ਮੈਂ ਜਸਮੇਲ ਸਿੰਘ ਡੇਰੀ ਵਾਲਾ ਚੇਅਰਮੈਨ ਐਸ்சி ਡਿਪਾਰਟਮੈਂਟ ਡਿਸਟ੍ਰਿਕਟ ਬਰਨਾਲਾ ਕਾਂਗਰਸ ਪਾਰਟੀ ਅੱਜ ਸਾਡੀ ਹਾਈ ਕਮਾਂਡ ਵੱਲੋਂ ਹੁਕਮ ਹੋਇਆ ਸੀ ਕਿ ਜਿਹੜਾ ਅਮਿਤ ਸ਼ਾਨ ਨੇ ਲੋਕ ਸਭਾ ਦੇ ਵਿੱਚ ਚੈਲੰਜ ਕੀਤਾ ਉਹਨੇ ਉਹਨਾਂ ਨੇ ਸਾਡੇ ਡਾਕਟਰ ਸਾਰੇ ਭਾਰਤ ਦੇ ਜੋ ਸੰਵਿਧਾਨਿਕ ਨੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਉਹਨਾਂ ਦੇ ਪ੍ਰਤੀ ਸਵਾਲ ਜਿਹੜੀ ਉਹਨਾਂ ਨੇ ਗਲਤ ਬੋਲੀ ਉਹਨਾਂ ਨੇ ਕਿਹਾ ਬਾਰ-ਬਾਰ ਵੀ ਤੁਸੀਂ ਡਾਕਟਰ ਅਮੇਰਕਰ ਦਾ ਨਾਮ ਲੈਨੇ ਹੋ ਜੇ ਤੁਸੀਂ ਡਾਕਟਰ ਪ੍ਰਮਾਤਮਾ ਦਾ ਆਰਾਮ ਦਾ ਨਾਮ ਲੈਂਦੇ ਤਾਂ ਪ੍ਰਮਾਤਮਾ ਮਿਲ ਜਾਂਦਾ ਲੇਕਿਨ ਉਹਨਾਂ ਨੇ ਹੋਰ ਵੀ ਉਹਨਾਂ ਪ੍ਰਤੀ ਗਲਤ ਲਫਜ਼ ਬੋਲੇ ਲੇਕਿਨ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਅਮਿਤ ਸਾਹ ਦੇ ਜਿਹੜੇ ਪੁਤਲੇ ਪੂਕੇ ਜਾ ਰਹੇ ਨੇ ਅਸੀਂ ਡਿਸਟ੍ਰਿਕਟ ਬਰਨਾਲਾ ਵਿੱਚ ਡੀਸੀ ਦਫ਼ਤਰ ਦੇ ਸਾਹਮਣੇ ਪੁਤਲਾ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਐਸਸੀ ਵਿੰਗ ਨੇ ਤੇ ਹੋਰ ਸਾਰੇ ਵਿੰਗ ਇਕੱਠੇ ਹੋ ਕੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਵਰਕਰ ਤੇ ਵਿੱਚ ਲੇਡੀਜ਼ ਸ਼ਾਰੀਆਂ ਇਕੱਠੇ ਹੋ ਕੇ ਅਸੀਂ ਡੀਸੀ ਦਫ਼ਤਰ ਬਰਨਾਲਾ ਵਿਖੇ ਇਹ ਮਿੱਤਸਾ ਦਾ ਪੁਤਲਾ ਭੁਕਿਆ ਉਹਨਾਂ ਨੇ ਸਾਰੇ ਦੇਸ਼ ਨੂੰ ਲਲਕਾਰਿਆ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਵੀ ਆਰ ਦੇਖ ਡਾਕਟਰ ਅੰਮੇਰਕਾਰ ਦੇ ਖਿਲਾਫ ਜੋ ਲਫਜ਼ ਬੋਲੇ ਨੇ ਉਹ ਗਲਤ ਬੋਲੇ ਨੇ ਅੱਧਾ ਹੀ ਬੋਲਣੇ ਚਾਹੀਦੇ ਇਹਨਾਂ ਨੂੰ ਇਹਨਾਂ ਦੀ ਸਰਕਾਰ ਆ ਇਹਨਾਂ ਨੂੰ ਲੋਕਾਂ ਤੋਂ ਡਰਨਾ ਚਾਹੀਦਾ ਸੰਵਿਧਾਨ ਦੇ ਸਿਰ ਤੇ ਚੱਲਣਾ ਚਾਹੀਦਾ ਇਹ ਸੰਵਿਧਾਨ ਨੂੰ ਤੋੜ ਮੋੜ ਰਹੇ ਨੇ ਔਰ ਇਹਨਾਂ ਦੀ ਜਿਹੜੀ ਜੁੰਦਲੀਆ ਇਹ ਲੋਕਾਂ ਦੇ ਖਿਲਾਫ ਆ ਮੱਖਣ ਸ਼ਰਮਾ ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੋ ਉਹਨਾਂ ਨੇ ਸਾਡੇ ਸੰਵਿਧਾਨ ਦੇ ਰੱਖਾ ਡਾਕਟਰ ਅੰਬੇਦਕਰ ਦੇ ਬਾਰੇ ਗਲਤ ਟਿੱਪਣੀ ਕੀਤੀ ਹੈ ਅਸੀਂ ਉਹਦੇ ਰੋਜ਼ ਦੇ ਵਿੱਚ ਉਹਦਾ ਦਾ ਰੋਸ਼ ਪ੍ਰਾਰਥਨ ਕਰਕੇ ਉਹਦਾ ਪਤਲਾ ਫੂਕੇ ਇਹ ਧਰਨਾ ਦੇ ਕੇ ਹਟਿਆ ਠੀਕ ਕਹਿਣਾ ਚਾਹੁੰਦੇ ਹੋ ਅਸੀਂ ਕਹਿੰਦੇ ਆ ਵੀ ਉਹਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ ਅਸਤੀਫਾ ਦੇ ਕੇ ਉਹਨੂੰ ਮਾਫੀ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਤਾਂ ਕਰਕੇ ਕਿ ਜਿਹੜਾ ਉਹਨੇ ਪ੍ਰਵਾਨ ਕੀਤਾ ਇਹ ਬਹੁਤ ਹੰਕਾਰੇ ਹੋਏ ਨੇ ਬੀਜਪੀ ਵਾਲੇ ਤਾਂ ਕਰਕੇ ਅਸੀਂ ਮੰਗ ਕਰਦੇ ਆ ਵੀ ਉਹ ਅਜ਼ਰ ਜਾਂਦੇ ਨਿਰੰਦਰ ਸ਼ਰਮਾ ਸਪੋਕਸਮੈਨ ਜ਼ਿਲ੍ਹਾ ਕਾਂਗਰਸ ਕਮੇਟੀ ਬਰਨਾਲਾ ਅੱਜ ਮਿਤ ਸਾਹਿਬ ਜੀ ਨੇ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਵਾਸਤੇ ਜਿਹੜੀ ਉਹਨਾਂ ਦੀ ਸੋਚ ਆ ਉਹ ਜਾਗਰ ਹੋ ਗਈ ਐਸਸੀ ਆ ਲਈ ਜਿਹੜੀ ਸੋਚ ਆ ਜਿਹੜੀ ਭਾਰਤੀ ਜਨਤਾ ਪਾਰਟੀਆਂ ਦੀ ਉਹ ਜਾਗਰ ਹੋ ਗਈ ਉਹਨਾਂ ਨੇ ਜਿਹੜਾ ਨਿਰਮਾਤਾ ਨੇ ਸਾਡੇ ਸੰਵਿਧਾਨ ਦੇ ਸਵਿਧਾਨ ਨੂੰ ਉਹ ਪਲੱਗ ਤਾਂ ਕਰਨਾ ਚਾਹੁੰਦੇ ਆ ਉਹਨਾਂ ਉਹਨਾਂ ਨੇ ਇੰਨੀ ਕਿ ਆਦਤ ਇਹ ਪੈ ਗਈ ਵੀ ਸੁਧਾਰ ਦੀ ਨਿਰਮਾਤਾ ਨੇ ਜਿਹੜੇ ਉਹਨਾਂ ਨੂੰ ਵੀ ਉਲਟ ਬੋਲਣ ਲੱਗ ਗਏ ਉਹ ਕਹਿੰਦੇ ਤੁਸੀਂ ਡਾਕਟਰ ਸਾਹਿਬ ਦਾ ਨਾਮ ਨਾ ਲਓ ਡਾਕਟਰ Ambedkar ਦਾ ਨਾਮ ਨਾਲੋ ਉਹ ਜਿਹੜੀ ਉਹਨਾਂ ਦੀ ਸੋਚ ਹੈ ਉਹ ਜਾਗਰ ਹੋ ਗਈ ਇਸ ਕਰਕੇ ਸੰਵਿਧਾਨ ਦਾ ਜਿਹੜਾ ਆਪਾਂ ਨੂੰ ਸੋਚ ਰਹੇ ਸੀ ਸੰਵਿਧਾਨ ਬਦਲਣਗੇ ਉਹ ਸੁਬਾ ਆ ਕੇ ਉਹਨਾਂ ਦੇ ਮੂੰਹ ਤੋਂ ਬੋਲਣਾ ਸ਼ੁਰੂ ਕਰਤਾ ਉਹਨਾਂ ਨੇ ਇਸ ਕਰਕੇ ਅੱਜ ਜੇ ਉਹਨਾਂ ਨੇ ਡਾਕਟਰ ਸਾਹਿਬ ਵਾਸਤੇ ਬੋਲਿਆ ਤਾਂ ਅੱਜ ਆਲ ਇੰਡੀਆ ਤੇ ਕਾਂਗਰਸ ਪਾਰਟੀ ਦਾ ਹਰ ਵਰਕਰ ਹਰ ਐਸਈ ਡਿਪਾਰਟਮੈਂਟ ਦੇ ਜਿੰਨੇ ਵੀ ਚੇਅਰਮੈਨ ਨੇ ਜੋ ਵੀ ਇਸ ਬੰਦ ਲਾਇਆ ਉਹ ਪੁਤਲੇ ਸਾੜ ਰਹੇ ਨੇ ਵਿਰੋਧ ਕਰ ਰਹੇ ਇੱਕ ਅਮਿਤ ਸਾਜੀ ਦਾ ਮੇਰਾ ਨਾਮ ਜੀ ਅਰुण ਪ੍ਰਤਾਪ ਸਿੰਘ ਢਿੱਲੋਂ ਹੈ ਮੈਂ ਪੰਜਾਬ ਯੂਥ ਕਾਂਗਰਸ ਦਾ ਜਨਰਲ ਸੈਕਟਰੀ ਹਾਂ ਇਹ ਪੁਤਲਾ ਜੀ ਅਮਿਤ ਸਾ ਦਾ ਫੁੱਕਾ ਗਿਆ ਜੋ ਉਹਨੇ ਮਾੜੀ ਸ਼ਬਦਾਵਲੀ ਜੋ ਮਾੜੀ ਸੋਚ ਦਾ ਪ੍ਰਗਟਾਵਾ ਕੀਤਾ ਹੈ ਅੰਬੇਦਕਰ ਸਾਹਿਬ ਉੱਤੇ ਜਿਨ੍ਹਾਂ ਨੇ ਸੰਵਿਧਾਨ ਨੂੰ ਰਚਿਆ ਐਸਸੀ ਸਮਾਜ ਨੂੰ ਤਾਂ ਚੱਕਿਆ ਇਸ ਦੇਸ਼ ਦੇ ਸਮਾਜਿਕ ਢਾਂਚੇ ਦੀ ਸਥਾਪਨਾ ਕੀਤੀ ਆ ਉਸ ਇਨਸਾਨ ਬਾਰੇ ਜੋ ਉਹਨਾਂ ਦੀ ਸੋਚ ਹੈ ਉਹ ਮਾੜੀ ਸ਼ਬਦਾਵਲੀ ਹੈ ਉਸ ਦੇ ਰੋਸ ਵਿੱਚ ਅਸੀਂ ਇਹ ਪਤਲਾ ਫੁਕਿਆ ਇੱਕਲਾ ਪਰਨਾਲਾ ਜੇ ਪੂਰੇ ਸ਼ਹਿਰ ਦਾ ਪੂਰੇ ਪੰਜਾਬ ਦਾ ਪਿੰਡੋ ਸਾਹਿਬ ਪੂਰੇ ਹਿੰਦੁਸਤਾਨ ਦੇ ਵਿੱਚ ਅਸੀਂ ਆੜੜ ਕੋਨਿਆਂ 'ਚ ਸਾਡੀ ਪਾਰਟੀ ਨੇ ਇਸ ਦੇ ਰੋਸ ਵਿੱਚੋਂ ਅੰਬੇਦਕਰ ਸਾਹਿਬ ਤੋਂ ਮਾੜੀ ਸ਼ਬਦਾਵਲੀ ਵਰਤਣ ਦੇ ਰੋਸ ਵਿੱਚ ਅਸੀਂ ਇਹ ਪਤਲਾ ਫੁਕਰੇ ਆ